ਐਮਐਲਏ ਮੈਡਮ ਨੀਨਾ ਮਿੱਤਲ ਜੀ ਦੀ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਪੂਰੇ ਰਾਜਪੁਰਾ ਸ਼ਹਿਰ 'ਚ ਅਲੱਗ-ਅਲੱਗ ਵਾਰਡਾਂ 'ਚ Development ਦੇ ਕੰਮ ਚੱਲ ਰਹੇ ਹਨ। ਅੱਜ ਸਪੈਸ਼ਲੀ ਪੰਦਰਾਂ ਨੰਬਰ ਸੋਲਾਂ ਨੰਬਰ ਵਾਰਡ 'ਚ ਜੋ ਕੰਟੀਨਿਊ ਪਿਛਲੇ Time ਤੋਂ ਲਗਾਤਾਰ ਕੰਮ ਚੱਲ ਹੀ ਰਿਹਾ। ਅੱਜ ਸਭ ਤੋਂ ਵੱਡੀ ਗੱਲ ਕੀ ਦੇਖੀ ਹੈ, ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ। ਸਾਰੇ ਐਮਐਲਏ ਸਾਹਿਬ ਦਾ thanks ਕਰ ਰਹੇ ਹਾਂ, ਧੰਨਵਾਦ ਕਰ ਰਹੇ ਹਾਂ।
ਹੋਇਆਗਾ ਉਹਦੇ ਵਿੱਚ ਉਹਨਾਂ ਨੇ ਭੇਜਿਆ ਸਾਨੂੰ ਵੀ ਉੱਥੇ ਆ ਕੇ ਪਬਲਿਕ ਦਾ ਦੇਖੋ ਵੀ ਉਹਨਾਂ ਨੂੰ ਕੋਈ ਹੋਰ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਇਸ ਕਰਕੇ ਅਸੀਂ ਅੱਜ ਐਮਐਲਏ ਨੀਨਾ ਮਿੱਤਲ ਜੀ ਦੇ ਕਹਿਣ ਤੇ ਅ, ਵਾਰਡ ਨੰਬਰ ਸੋਲਾਂ ਦੇ ਵਿੱਚ ਗੋਲਡਨ ਐਨਕਲੇਵ ਦੇ ਵਿੱਚ ਆਏ ਹਾਂ।
ਮੈਂ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਤੇ ਐਮਐਲਏ ਨੀਨਾ ਮਿੱਤਲ ਕੌਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਵਾਰਡ ਨੰਬਰ ਸੋਲਾਂ ਦਾ ਬਹੁਤ ਵਿਕਾਸ ਕੀਤਾ। ਸਾਡਾ ਰਾਜਪੁਰਾ ਬਹੁਤ ਜ਼ਿਆਦਾ ਗੰਦਗੀ ਦੇ ਵਿੱਚ ਰਹਿ ਰਿਹਾ ਸੀਗਾ, ਇੱਥੇ ਬਹੁਤ ਗੰਦਗੀ ਰਹਿਣ ਲੱਗੀ ਸੀਗੀ, ਬਟ ਜਦੋਂ ਦੇ ਐਮਐਲਏ ਸਾਹਿਬ ਆਏ ਨੇ, ਨੀਨਾ ਮਿੱਤਲ ਜੀ ਆਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਾਡੇ ਰਾਜਪੁਰੇ 'ਚ ਹਰ ਇੱਕ ਗਲੀ ਦੇ ਵਿੱਚ ਸੜਕਾਂ ਬਣਨ ਲੱਗ ਗਈਆਂ ਨੇ। ਆਪ ਜੀ ਨੇ ਵਾਅਦੇ ਕੀਤੇ ਸੀਗੇ, ਉਹ ਸਾਰੇ ਵਾਅਦੇ ਪੂਰੇ ਕੀਤੇ ਨੇ। ਸਾਡੀ ਸਰਕਾਰ ਨੇ ਸਾਨੂੰ ਜੋਬਾਂ ਵੀ ਦਿੱਤੀਆਂ ਨੇ। ਜੋ ਵੀ ਬੱਚੇ ਬੇਰੁਜ਼ਗਾਰ ਹੋ ਕੇ ਬਾਹਰ ਜਾ ਰਹੇ ਸੀ, ਉਹ ਸਾਰੇ ਅੱਜ ਕੰਮ ਕਰ ਰਹੇ ਨੇ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਅ, ਨਮਸਕਾਰ ਜੀ, ਰਾਜੇਸ਼ ਕੁਮਾਰ, ਵਾਈਸ ਪ੍ਰਧਾਨ, ਨਗਰ ਕੌਂਸਲ ਰਾਜਪੁਰਾ। ਜਿਵੇਂ ਆਪਾਂ ਦੇਖ ਹੀ ਰਹੇ ਹਾਂ, ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੀ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਪੂਰੇ ਰਾਜਪੁਰਾ ਸ਼ਹਿਰ 'ਚ ਅਲੱਗ-ਅਲੱਗ ਵਾਰਡਾਂ 'ਚ Development ਦੇ ਕੰਮ ਚੱਲ ਰਹੇ ਹਨ। ਅੱਜ ਸਪੈਸ਼ਲੀ ਪੰਦਰਾਂ ਨੰਬਰ ਸੋਲਾਂ ਨੰਬਰ ਵਾਰਡ 'ਚ ਜੋ ਕੰਟੀਨਿਊ ਪਿਛਲੇ Time ਤੋਂ ਲਗਾਤਾਰ ਕੰਮ ਚੱਲ ਹੀ ਰਹੇ ਹਨ। ਅੱਜ ਗੋਲਡਨ ਐਨਕਲੇਵ 'ਚ ਐਮਐਲਏ ਮੈਡਮ ਨੀਨਾ ਮਿੱਤਲ ਜੀ ਦਿਸ਼ਾ ਨਿਰਦੇਸ਼ਾਂ 'ਚ ਜਦੋਂ ਜਾ ਕੇ ਅੱਗੇ ਦੇਖਿਆ ਤੇ ਕੰਟੀਨਿਊ ਲਗਾਤਾਰ ਕੰਮ ਲਗਾਤਾਰ ਜਾਰੀ ਹੈ। ਤੇ ਸਭ ਤੋਂ ਵੱਡੀ ਗੱਲ ਕੀ ਦੇਖੀ ਹੈ, ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ। ਸਾਰੇ ਐਮਐਲਏ ਸਾਹਿਬ ਦਾ thanks ਕਰ ਰਹੇ ਹਾਂ, ਧੰਨਵਾਦ ਕਰ ਰਹੇ ਹਾਂ। ਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿੰਦਾ ਕਿ ਐਮਐਲਏ ਸਾਹਿਬ ਦੀ ਜੋ ਸੋਚ ਹੈ, ਦਿਨ ਰਾਤ ਇੱਕ ਕਰਕੇ ਰਾਜਪੁਰਾ ਸ਼ਹਿਰ ਦੀ ਬਿਹਤਰੀ ਲਈ ਕੰਮ ਕੀਤਾ ਜਾਏਗਾ ਜੀ।
ਅਹ ਸਭ ਨੂੰ ਜੀ ਸਤਿ ਸ੍ਰੀ ਅਕਾਲ। ਅੱਜ ਅਸੀਂ ਵਾਰਡ ਨੰਬਰ ਸੋਲਾਂ ਦੇ ਵਿੱਚ ਗੋਲਡਨ ਐਨਕਲੇਵ ਦੇ ਵਿੱਚ ਆਏ ਹੋਏ ਹੈਗੇ। ਇੱਥੇ ਸਾਡੇ ਹਲਕੇ ਦੇ ਵਿਧਾਇਕ ਨੀਨਾ ਮਿੱਤਲ ਜੀ ਨੇ ਸੜਕਾਂ ਦਾ ਕੰਮ ਸਟਾਰਟ ਕਰਵਾਇਆ ਹੋਇਆ ਸੀ ਪਿੱਛੇ ਜੇ, ਔਰ ਅੱਜ ਉਸੇ ਕੜੀ ਦੇ ਤਹਿਤ ਅਸੀਂ ਉਹ ਸੜਕਾਂ ਦੇ ਕੰਮ ਦੇ ਵਿੱਚ ਇੰਟਰਲੋਕਿੰਗ ਟਾਈਲਾਂ ਜੋ ਕੰਮ ਅੱਜ ਅੱਜ ਚਾਲੂ ਹੋਇਆ ਹੈਗਾ, ਉਹਦੇ ਵਿੱਚ ਉਹਨਾਂ ਨੇ ਭੇਜਿਆ ਸਾਨੂੰ ਵੀ ਉੱਥੇ ਆ ਕੇ ਪਬਲਿਕ ਦਾ ਦੇਖੋ ਵੀ ਉਹਨਾਂ ਨੂੰ ਕੋਈ ਹੋਰ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਇਸ ਕਰਕੇ ਅਸੀਂ ਅੱਜ ਐਮਐਲਏ ਨੀਨਾ ਮਿੱਤਲ ਜੀ ਦੇ ਕਹਿਣ ਤੇ ਅ, ਵਾਰਡ ਨੰਬਰ ਸੋਲਾਂ ਦੇ ਵਿੱਚ ਗੋਲਡਨ ਐਨਕਲੇਵ ਦੇ ਵਿੱਚ ਆਏ ਹੋਏ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਵਾਰਡ ਨੰਬਰ ਸੋਲਾਂ ਤੋਂ ਸਿਮਰਪ੍ਰੀਤ ਕੌਰ। ਮੈਂ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਤੇ ਐਮਐਲਏ ਨੀਨਾ ਮਿੱਤਲ ਕੌਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਵਾਰਡ ਨੰਬਰ ਸੋਲਾਂ ਦਾ ਬਹੁਤ ਵਿਕਾਸ ਕੀਤਾ, ਸਾਡੇ ਰਾਜਪੁਰੇ ਦਾ ਬਹੁਤ ਵਿਕਾਸ ਕੀਤਾ ਤੇ ਸਾਡੇ ਪੰਜਾਬ ਦਾ ਵੀ ਬਹੁਤ ਵਿਕਾਸ ਹੋ ਰਿਹਾ।
ਸਾਡਾ ਰਾਜਪੁਰਾ ਬਹੁਤ ਜ਼ਿਆਦਾ ਗੰਦਗੀ ਦੇ ਵਿੱਚ ਰਹਿ ਰਿਹਾ ਸੀਗਾ। ਇੱਥੇ ਬਹੁਤ ਗੰਦਗੀ ਰਹਿਣ ਲੱਗ ਗਈ ਸੀਗੀ, ਬਟ ਜਦੋਂ ਦੇ ਐਮਐਲਏ ਸਾਹਿਬ ਆਏ ਨੇ, ਨੀਨਾ ਮਿੱਤਲ ਜੀ ਆਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਾਡੇ ਰਾਜਪੁਰੇ 'ਚ ਹਰ ਇੱਕ ਗਲੀ ਦੇ ਵਿੱਚ ਸੜਕਾਂ ਬਣਨ ਲੱਗ ਗਈਆਂ ਨੇ। ਸਾਡੇ ਸੀਵਰੇਜ ਪੈ ਗਏ ਹੈ। ਅਸੀਂ ਬਾਰਿਸ਼ ਦੇ ਪਾਣੀ ਨਾਲ ਇੰਨੇ ਪਰੇਸ਼ਾਨ ਰਹਿੰਦੇ ਸੀਗੇ, ਬਟ ਹੁਣ ਸੀਵਰੇਜ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਾਡੇ ਯੂਥ ਨੂੰ ਬਹੁਤ ਕੁਝ ਮਿਲਿਆ ਹੈ। ਸ- ਜੋ ਸੀਐਮ ਸਾਹਿਬ ਜੀ ਨੇ ਵਾਅਦੇ ਕੀਤੇ ਸੀਗੇ, ਸਾਰੇ ਵਾਅਦੇ ਪੂਰੇ ਕੀਤੇ ਨੇ। ਸਾਡੀ ਸਰਕਾਰ ਨੇ ਸਾਨੂੰ ਜੋਬਾਂ ਵੀ ਦਿੱਤੀਆਂ ਨੇ। ਜੋ ਵੀ ਬੱਚੇ ਬੇਰੁਜ਼ਗਾਰ ਹੋ ਕੇ ਬਾਹਰ ਜਾ ਰਹੇ ਸੀ, ਉਹ ਸਾਰੇ ਅੱਜ ਕੰਮ ਕਰ ਰਹੇ ਨੇ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ। ਸਾਡੀ ਸੜਕਾਂ ਵੀ ਬਣ ਗਈਆਂ, ਸਾਡੇ ਬਿਜਲੀ ਦੇ ਬਿੱਲ ਤੱਕ ਮਾਫ ਕਰ ਦਿੱਤੇ ਗਏ ਨੇ। ਅਸੀਂ ਸਰਕਾਰ ਤੋਂ ਅੱਗੇ ਇਹੀ ਉਮੀਦ ਰੱਖਦੇ ਹਾਂ ਵੀ ਸਾਡੇ ਹੁਣ ਤੱਕ ਜੋ ਵੀ ਉਹਨਾਂ ਨੇ ਵਾਅਦੇ ਦਿੱਤੇ ਸੀ, ਉਹ ਪੂਰੇ ਕੀਤੇ ਨੇ ਤੇ ਅੱਗੇ ਵੀ ਉਹ ਸਾਰੇ ਵਾਅਦੇ ਪੂਰੇ ਕਰਨਗੇ। ਧੰਨਵਾਦ।